ਹੋ ਮਨਾ ਪਰਖ ਲੈ ਹੀਰਿਆਂ ਮੋਤੀਆਂ ਨੂੰ, ਗਾਠੜੀ ਵਿੱਚ ਨੇ ਹੀਰਿਆ ਲਾਲ ਤੇਰੇ। ਲਾਲ ਲੱਖਾਂ ਦਾ ਦਿਸੇ ਪਰਤੱਖ ਜੋਤੀ, ਅੰਦਰ ਚਾਨਣਾ ਫਿਰੇ ਤੂੰ ਵਿੱਚ ਹਨੇਰੇ। ਦੇਹੀ ਹੁੰਦੀ ਤੇ ਨਾਮ ਚਿਤਾਰਿਆ ਨਾ, ਅੱਜ ਪਲਕ ਨੂੰ ਹੋਣਗੇ ਕੂਚ ਡੇਰੇ। ਸਾਈਂ ਲੋਕ ਪੁਕਾਰਦੇ ਸਾਈਂ ਲੋਕਾਂ, ਆਈ ਮੌਤ ਦੀ ਚੌਪੜੀ ਕੌਣ ਫੇਰੇ। ਸਭ ਦੇ ਨਾਲ ਕਰੋ ਹਮਦਰਦੀ, ਪਿਆਰ ਦੀ ਜੋਤ ਜਗਾ ਕੇ। ਗੁੱਸਾ ਨਫ਼ਰਤ ਧੋਖੇਬਾਜ਼ੀ ਦਿਲ ਚੋਂ ਦੂਰ ਭਜਾ ਕੇ। ਘਰ ਆਇਆਂ ਨੂੰ ਹੱਸ ਕੇ ਆਖੋ, ਜੀ ਆਇਆਂ ਨੂੰ ਆਓ। ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਸਮਾਂ ਲੰਘਾਓ। ਦੁਨੀਆ ਮੇਲਾ ਚਾਰ ਦਿਨਾਂ ਦਾ। ਜੋ ਗੁੱਸੇ ਤੋਂ ਦੂਰ ਨੇ ਰਹਿੰਦੇ, ਰੋਗ ਉਹਨਾਂ ਦੇ ਨੱਸਦੇ। ਸਰਾ ਸਿਆਣੇ ਗੱਲ ਕਹਿੰਦੇ, ਹੱਸਦਿਆਂ ਨੇ ਘਰ ਵਸਦੇ। ਜਗ ਨੂੰ ਸੌਂਦਾ ਪੈਨੋ ਬਾਈ, ਮਨ ਨੂੰ ਪਾਉਂਦਾ ਖਾਓ। ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਸਮਾਂ ਲੰਘਾਓ। ਦੁਨੀਆ ਮੇਲਾ ਚਾਰ ਦਿਨਾਂ ਦਾ। ਹੋ ਦੁੱਖ ਨਾ ਜਾਏ ਦਿਲ ਕਿਸੇ ਦਾ, ਸਭ ਨੂੰ ਮੀਠਾ ਬੋਲੋ। ਹੋਰਾਂ ਨੂੰ ਖੁਸ਼ਹਾਲ ਦੇਖ ਕੇ ਮਨ ਵਿੱਚ ਵਿਸ ਨਾ ਘੋਲੋ। ਦੂਸਰਿਆਂ ਦੀ ਖੁਸ਼ੀਆਂ ਦੇ ਵਿੱਚ ਖੁਦ ਵੀ ਖੁਸ਼ੀ ਮਨਾਓ। ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਸਮਾਂ ਲੰਘਾਓ।
ਹੁਸਨ ਜਵਾਨੀ ਧਨ ਦੌਲਤ ਜੋ ਤੁਹਾਡੇ ਹਿੱਸੇ ਆਈਆਂ, ਨਾਲ ਸਿਆਣਪ ਵਰਤੋ ਭਾਈ ਫੇਰ ਹੋਣ ਰਸਨਾਈਆਂ। ਕਿਲੇ ਕੋਠੀਆਂ ਬੰਗਲੇ ਐਵੇਂ ਦੇਖ ਕੇ ਨਾ ਘਬਰਾਓ, ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਸਮਾਂ ਲੰਘਾਓ। ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਸਮਾਂ ਲੰਘਾਓ। ਹੋ ਸਾਰੀ ਦੁਨੀਆ ਮਿੱਤਰਾਂ ਦੀ ਹੈ, ਕੋਈ ਨਹੀਂ ਬਗਾਨਾ। ਜੋ ਵੀ ਆਇਆ ਸਭ ਨੇ ਜਾਣਾ, ਜਗਤ ਮੁਸਾਫਿਰ ਖਾਨਾ। ਇੱਕੋ ਜੋਤੀ ਸਭ ਦੇ ਅੰਦਰ, ਸਮਝੋ ਤੇ ਸਮਝਾਓ। ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਸਮਾਂ ਲੰਘਾਓ। ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਸਮਾਂ ਲੰਘਾਓ। ਰਾਤ ਬੀਤ ਜੇ ਦਿਨ ਚੜ੍ਹ ਜਾਂਦਾ, ਦੁੱਖ ਸੁੱਖ ਆਉਣਾ ਜਾਣਾ। ਇਹ ਦੁਨੀਆ ਤੇ ਬੈਠ ਨਹੀਂ ਰਹਿਣਾ, ਨਾ ਕੋਈ ਰਾਜਾ ਰਾਣਾ। ਘਾਟੇ ਵਾਧੇ ਹੁੰਦੇ ਰਹਿੰਦੇ, ਐਵੇਂ ਨਾ ਘਬਰਾਓ। ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਸਮਾਂ ਲੰਘਾਓ। ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਸਮਾਂ ਲੰਘਾਓ। ਮਿੱਠਤ ਨਿਮਰਤਾ ਸਹਿਨਸ਼ੀਲਤਾ, ਖਿਮਾ ਦਇਆ ਨੂੰ ਧਾਰੋ। ਮੱਤਾਂ ਦੇਵੋ ਫੇਰ ਕਿਸੇ ਨੂੰ, ਆਪਣਾ ਆਪ ਸਵਾਰੋ। ਫੁੱਲ ਬਣ ਕੇ ਖੁਸ਼ਬੂਆਂ ਵੰਡੋ, ਜਗਤ ਬਾਗ ਮਹਿਕਾਓ। ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਸਮਾਂ ਲੰਘਾਓ। ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਸਮਾਂ ਲੰਘਾਓ।
ਪਿਆਰ ਦਾ ਸੌਦਾ ਪਿਆਰ 'ਚ ਕਰੀਏ, ਮਤਲਬ ਹੱਲ ਨਾ ਕਰੀਏ। ਲੇਖਾ ਜੋਖਾ ਹੋਣਾ ਅੱਗੇ, ਉਹ ਮਾਲਕ ਤੋਂ ਡਰੀਏ। ਵਿੱਚੋਂ ਕਾਫਰ ਅੰਦਰੋਂ ਮੋਮਨ, ਐਵੇਂ ਨਾ ਪੱਜ ਬਣਾਓ। ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਸਮਾਂ ਲੰਘਾਓ। ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਸਮਾਂ ਲੰਘਾਓ। ਰੇਵਤੀ ਸ਼ਰਮਾ ਅਰਜੀ ਗੁਜ਼ਾਰੇ, ਛੰਦ ਦਵਈਆ ਗਾ ਕੇ। ਆਜੋ ਮਿੱਤਰੋ ਮਿਲੀਏ ਆਪਾਂ, ਗਲ ਗਲਵਕੜੀ ਪਾ ਕੇ। ਬਰਮਾਨੰਦ ਗੁਰੂ ਜੀ ਕਹਿ ਗਏ, ਸੱਭਿਆਚਾਰਕ ਗਾਓ। ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਸਮਾਂ ਲੰਘਾਓ। ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਸਮਾਂ ਲੰਘਾਓ।